ਹੁਣ ਮੌਕਾ ਹੈਗਾ ਪੰਥ ਦੇ ਨਾਲ ਖੜ੍ਹਨ ਦਾ ਤੇ ਪੰਥ ਦੀ ਗੱਲ ਕਰਨ ਦਾ। ਤੁਹਾਡੇ ਕੋਲ ਇੱਕ ਬਹੁਤ ਵਧੀਆ ਮੌਕਾ ਮਿਲਿਆ ਗਾ। ਸਰਦਾਰ ਸਰਬਜੀਤ ਸਿੰਘ ਕੌਣ ਨੇ, ਕੋਈ ਦੱਸਣ ਦੀ ਲੋੜ ਨਹੀਂ। ਸਰਦਾਰ ਸਰਬਜੀਤ ਸਿੰਘ ਸਰਦਾਰ ਬੇਅੰਤ ਸਿੰਘ ਦੇ ਪੁੱਤ ਨੇ, ਜਿਨ੍ਹਾਂ ਨੇ ਇੰਦਰਾ ਗਾਂਧੀ ਦਾ ਸੋਧਾ ਲਾਇਆ ਸੀ। ਤੇ ਅੱਜ ਸਾਡੇ ਸਿੱਖਾਂ ਦੀ ਦੋਗਲੀ ਨੀਤੀ ਸਾਹਮਣੇ ਆ ਰਹੀ ਆ। ਸਰਦਾਰ ਸਿਮਰਜੀਤ ਸਿੰਘ ਮਾਨ ਨੇ ਆਪਣਾ ਉੱਥੋਂ ਕੈਂਡੀਡੇਟ ਵਾਪਸ ਨਹੀਂ ਲਿਆ। ਵਡਾਲਾ ਸਾਹਿਬ ਵੀ ਤੁਸੀਂ ਸਿੱਖੀ ਦੀ ਗੱਲ ਕਰਨ ਵਾਲੇ ਤੇ ਉੱਥੇ ਤੁਸੀਂ ਖੜ੍ਹੇ ਹੋ, ਤੇ ਅਸਲੀ ਤੇ ਨਕਲੀ ਹੀਰੋ ਦੀ ਪਰਖ ਤੁਹਾਨੂੰ ਅੱਜ ਹੀ ਹੋ ਜਾਣੀ ਆ, ਕਿਉਂਕਿ ਨਕਲੀ ਹੀਰੋ ਦੇ ਪਿੱਛੇ ਉਹਦੀ ਫਿਲਮ ਇੰਡਸਟਰੀ ਸਾਰੀ ਖੜ੍ਹੀ ਆ। ਅਸਲੀ ਹੀਰੋ ਦੇ ਪਿੱਛੇ ਅਸੀਂ ਆਪਣੇ ਆਪ ਦੇ ਬੰਦੇ ਲੱਤਾਂ ਖਿੱਚੀ ਜਾਂਦੇ ਹਾਂ ਯਾਰ, ਧੰਨ ਆ। ਤੁਸੀਂ ਭਾਈ ਅੰਮ੍ਰਿਤਪਾਲ ਵੇਲੇ ਆਪਣਾ ਕੈਂਡੀਡੇਟ ਵਾਪਸ ਲਿਆ ਤੇ ਤੁਸੀਂ 30 ਜੂਨ ਨੂੰ, 1 ਜੂਨ ਨੂੰ ਜਿੱਦੇ ਵੋਟਾਂ ਪੈ ਗਈਆਂ ਤੇ ਉੱਥੇ ਕਿਰਪਾਨਾਂ ਫੜ ਕੇ ਆਏ ਦੋਨੇ, ਉੱਥੇ ਤੁਸੀਂ ਹਰਿਮੰਦਰ ਸਾਹਿਬ ਜਦੋਂ ਜਾਵੋਗੇ ਤੇ ਸਿੱਖੀ ਦੀ ਗੱਲ ਕਰੋਗੇ ਤੇ ਬੀਬੀ ਇੰਦਰਾ ਨੂੰ ਸੋਧਾ ਕਿਹਨੇ ਲਾਇਆ ਸੀ, ਫਿਰ ਤੁਸੀਂ ਕਿਹਦਾ ਨਾਂ ਲਵੋਗੇ? ਤੁਸੀਂ ਨਾਂ ਲਵੋਗੇ ਸਰਦਾਰ ਬੇਅੰਤ ਸਿੰਘ ਦਾ। ਬੇਅੰਤ ਸਿੰਘ ਦੇ ਪੁੱਤ ਨਾਲ ਤੁਸੀਂ ਕੀ ਕੀਤਾ? ਤੁਸੀਂ ਉਹਦੇ ਬਰਾਬਰ ਕੈਂਡੀਡੇਟ ਉਤਾਰ ਕੇ ਮਾਨ ਸਾਹਿਬ ਕੋਈ ਚੰਗੀ ਗੱਲ ਨਹੀਂ ਕਰੀ। ਸਿੱਖੀ ਦੀ ਗੱਲ ਕਰਨ ਵਾਲਾ ਬੰਦਾ, ਅੱਜ ਆਪਾਂ ਨੂੰ ਮੌਕਾ ਸੀ, ਆਪਣੀ ਲੱਥੀ ਹੋਈ ਪੱਗ ਜਿਹੜੀ ਦਿੱਤੀ ਆ, ਉਹ ਸਰਦਾਰ ਬੇਅੰਤ ਸਿੰਘ ਨੇ ਦਿੱਤੀ ਆ। ਤੇ ਜਦੋਂ 1 ਲੱਖ ਜਾਂ 2 ਲੱਖ ਦੀ ਲੀਡ ਨਾਲ ਜਿੱਤ ਕੇ ਜਾਊਗਾ, ਇੱਕ ਪਾਸੇ ਜਦੋਂ ਜਿੱਥੇ ਰਾਹੁਲ ਗਾਂਧੀ ਬੈਠਾ ਹੋਊਗਾ ਤੇ ਇੱਕ ਪਾਸੇ ਸਰਦਾਰ ਬੇਅੰਤ ਸਿੰਘ ਦਾ ਪੁੱਤ ਬੈਠਾ ਹੋਊਗਾ, ਤੇ ਸਾਡੀ ਛਾਤੀ ਮਾਣ ਨਾਲ ਚੌੜੀ ਹੋ ਜਾਣੀ ਆ। ਕੀ ਤੂੰ ਸਾਨੂੰ ਖਤਮ ਕਰਨ ਨੂੰ ਫਿਰਦਾ ਸੀ, ਤੇਰੀ ਦਾਦੀ ਸਾਨੂੰ ਖਤਮ ਕਰਨ ਨੂੰ ਫਿਰਦੀ ਸੀ। ਤੇ ਅੱਜ ਵੀ ਸਿੱਖ ਪੰਥ ਖੜ੍ਹਾ ਗਾ, ਆਪਣਿਆਂ ਨੂੰ ਜਿਤਾਉਂਦਾ ਆਇਆ ਤੇ ਸਿੱਖ ਪੰਥ ਆਪਦਿਆਂ ਦੇ ਨਾਲ ਤੇ ਆਪਦੀ ਸਿੱਖੀ ਦੇ ਨਾਲ ਅੱਜ ਵੀ ਉਨਾ ਹੀ ਕਾਇਮ ਆ ਜਿੰਨਾ ਪਹਿਲਾਂ ਕਾਇਮ ਸੀ। ਤੁਸੀਂ ਕੀ ਕੀਤਾ? ਤੁਸੀਂ ਉੱਥੇ ਬਰਾਬਰ ਕੈਂਡੀਡੇਟ ਉਤਾਰਤਾ। ਅੱਜ ਅਸਲੀ ਹੀਰੋ ਦੇ ਪਿੱਛੇ ਤੁਸੀਂ ਕੀ ਕੁਛ ਕਰਦੇ ਹੋ, ਉਹਦੇ ਲੱਤਾਂ ਖਿੱਚਦੇ ਹੋ, ਤੇ ਨਕਲੀ ਹੀਰੋਆਂ ਨੇ ਦੱਸਤਾ ਵੀ ਸਾਡਾ ਹੀਰੋ ਆ। ਨਕਲੀ ਹੀਰੋਆਂ ਦੇ ਪਿੱਛੇ ਉਹਦੀ ਫਿਲਮ ਇੰਡਸਟਰੀ ਸਾਰੀ ਆ ਗਈ, ਚਾਹੇ ਕੋਈ ਕਿਸੇ ਪਾਰਟੀ ਅੰਦਰੋਂ, ਚਾਹੇ ਕਿਸੇ ਬਾਹਰੋਂ ਆ, ਤੇ ਸਾਡੇ ਆਪਦੇ ਦੇ ਲੱਤਾਂ ਖਿੱਚੀ ਜਾਂਦੇ ਨੇ। ਤੁਹਾਡਾ ਫਰਜ਼ ਬਣਦਾ ਸੀ ਵੀ ਯਾਰ ਛੱਡੋ, ਕੋਈ ਗੱਲ ਨਹੀਂ, ਆਪਾਂ ਇੱਕ ਸੀਟ ਛੱਡੀਏ। ਤੇ ਦੂਜੀ ਜਿਹੜੇ ਅਖੌਤੀ ਨੇ, ਅਖੌਤੀ ਅਕਾਲੀ ਦਲ ਪੰਥ ਦੇ, ਅਸੀਂ ਪੰਥ ਦੇ ਆ, ਪੰਥ ਦੇ ਨਾਲ ਆ, ਪੰਥ ਦੇ ਜੇ ਤੁਸੀਂ ਨਾਲ ਹੁੰਦੇ ਨਾ, ਆਪਣਾ ਕੈਂਡੀਡੇਟ ਇੱਥੋਂ ਨਾ ਦਿੰਦੇ ਵੀ ਭਾਈ ਸਰਬਜੀਤ ਨਹੀਂ, ਤੂੰ ਕਿਸੇ ਪਾਰਟੀ ਕੋਲ ਲੜਨਾ, ਆਜ਼ਾਦ ਖੜ੍ਹਾ ਹੋ, ਅਸੀਂ ਆਪ ਦਾ ਕੈਂਡੀਡੇਟ ਵਾਪਸ ਲੈਂਦੇ ਹਾਂ। ਦੋਨੇ ਪੰਥਕ ਜਥੇਬੰਦੀਆਂ ਕਹਾਉਣ ਵਾਲੀਆਂ ਤੇ ਕੈਂਡੀਡੇਟ ਤੁਸੀਂ ਲਾਈ ਬੈਠੇ ਹੋ ਯਾਰ ਆਪੋ ਆਪਣੇ ਨਾਲ ਦੋਨੇ। ਕੋਈ ਸੰਗ ਸ਼ਰਮ ਹਯਾ ਹੈਗੀ ਆ? ਕੋਈ ਪੰਥ ਦੀਆਂ ਗੱਲਾਂ ਕਰਨ ਵਾਲੇ, ਨਕਲੀ ਪੰਥ ਦੀਆਂ ਗੱਲਾਂ ਕਰਨ ਵਾਲੇ ਤੁਸੀਂ ਬੰਦੇ ਹੋ। ਜੇ ਪੰਥ ਦੀ ਐਡੀ ਹਮਦਰਦੀ ਸੀ ਨਾ, ਆਪਣਾ ਉੱਥੇ ਕੈਂਡੀਡੇਟ ਦੋਨੇ ਵਾਪਸ ਲੈ ਲੈਂਦੇ। ਤੇ ਅੰਮ੍ਰਿਤਪਾਲ ਵੇਲੇ ਵੀ ਤੁਸੀਂ ਇਹੀ ਕੁਛ ਕਰਿਆ। ਵਲਟੋਹਾ ਕਹਿੰਦਾ ਜੀ ਮੈਂ ਜੇਲ੍ਹਾਂ ਕੱਟੀਆਂ ਨੇ। ਤੁਸੀਂ ਪੰਥਕ ਕਿੱਥੇ ਯਾਰ? ਜਦੋਂ ਵੀ ਲੱਤਾਂ ਖਿੱਚਣੀਆਂ ਨੇ, ਆਪਦੇ ਨੇ ਖਿੱਚੀਆਂ ਨੇ। ਤੇ ਕਰਮਜੀਤ ਦੀਆਂ ਲੱਤਾਂ ਨਹੀਂ ਖਿੱਚਦੇ, ਉਹ ਉਹਦੀ ਮਦਦ ਕਰਦੇ ਨੇ।
ਇੱਕ ਪਾਸੇ ਅਸਲੀ ਹੀਰੋ ਆ ਤੇ ਇੱਕ ਪਾਸੇ ਨਕਲੀ ਹੀਰੋ ਆ। ਫਰੀਦਕੋਟ ਵਾਲਿਓ, ਅਸਲੀ ਹੀਰੋ ਐਤਕੀ ਜਿੱਤ ਜੇ, ਇੱਕ ਮੌਕਾ ਜ਼ਰੂਰ ਦਿਓ ਭਾਈ ਸਾਹਿਬ ਸਰਬਜੀਤ ਨੂੰ। ਤੁਹਾਡਾ ਸਾਰਿਆਂ ਦਿਲੋਂ ਧੰਨਵਾਦ ਕਰਾਂ। ਪੂਰੀਆਂ ਦੋਨਾਂ ਸੀਟਾਂ ਤੇ ਜ਼ੋਰ ਲੱਗਿਆ ਪਿਆ, ਅੰਮ੍ਰਿਤਪਾਲ ਵਾਲੀ ਤੇ ਤੇ ਫਰੀਦਕੋਟ ਵਾਲੀ ਤੇ। ਤੇ ਤੁਹਾਨੂੰ ਪੂਰੀ ਦੁਨੀਆ ਦੇਖ ਰਹੀ ਆ। ਇਹ ਕਿਤੇ ਪੰਥ ਦਾ ਮਿਹਣਾ ਨਾ ਖੱਟ ਲਿਓ ਵੀ ਅੱਗੇ ਜਿਵੇਂ ਬੀਬੀ ਖਾਲੜਾ ਨਾਲ ਹੋਇਆ, ਉਹ ਗੱਲ ਨਾ ਹੋ ਜੇ। ਐਤਕੀ ਪੂਰਾ ਜ਼ੋਰ ਲਾ ਕੇ ਭਾਈ ਸਾਹਿਬ ਦੋਨੇ ਜਿੱਤਣੇ ਚਾਹੀਦੇ ਨੇ। ਧੰਨਵਾਦ ਜੀ।